ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀ ਜੀ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ ਜੀ।
ਠੀਕ ਹੈ, ਖਾਸ ਬਰਨਾਲਾ ਸ਼ਹਿਰ ਆ ਗਿਆ।
ਹਾਂ, ਖਾਸ ਬਰਨਾਲਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਵੀ ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ।
ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ।
ਇਕਾਨਵੇਂ ਛੇ ਸੌ ਪੰਜਾਹ ਜੀ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਹੈ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਜਮਾ ਰੀਜਨਲ।
ਕੈ ਕੁ ਦਿਨ ਲੈਂਦੀ ਆ ਸੂਣ ਦੇ?
ਇਹ ਬਾਈ ਜੀ ਅੱਠ ਤੋਂ ਦਸ ਦਿਨ ਬਾਕੀ ਨੇ।
ਦਸ ਦਿਨ ਸੂਣ ਚ ਬਾਕੀ।
ਬਾਕੀ ਨੇ ਵੀਰੇ।
ਕਿੰਨਾ ਕੁ ਦੁੱਧ ਪਾਉਂਦੀ ਆ?
ਦੁੱਧ ਬਾਈ ਜੀ ਨੇ ਪਿਛਲੇ ਸੂਏ ਛੱਬੀ ਕਿਲੋ ਦੁੱਧ ਦਿੱਤਾ ਵੀਰੇ, ਇੱਥੋਂ ਹੀ ਲਿਆ ਆਪਣੇ ਸ਼ਹਿਰ ਬਰਨਾਲੇ ਦੇ ਵਿੱਚੋਂ।
ਠੀਕ ਹੈ।
ਹਾਂਜੀ।
ਐਤਕੀ ਮੰਨ ਕੇ ਚੱਲ ਵੀ ਪੱਚੀ, ਆਪਾਂ ਕਹਿੰਦੇ ਪੱਚੀ ਮੰਨ ਕੇ ਲੈ ਜਾਵੇ ਬੇਸ਼ੱਕ, ਪੱਚੀ ਤੋਂ ਪਾਰ ਪਾਊਗੀ।
ਤੀਹ ਤੀਹ ਕਿਲੋ ਦੀ ਗਾਰੰਟੀ ਹੈ ਵੀਰੇ। ਪੱਚੀ ਮੰਨ ਕੇ ਜਿਹੜਾ ਮਰਜ਼ੀ ਲੈ ਜੀ, ਪਾਰ ਪਾਊਗੀ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰ ਜੀ ਦਾ ਫੋਨ ਤੇ ਕਰਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸਾਫ ਸੁਥਰੀ ਪੂਰੀ ਜਿੰਦ ਜਾਨ ਵਾਲੀ, ਸੁਨੱਖਾ ਬਣ ਬਹੁਤ ਜ਼ਿਆਦਾ ਪੁੱਛ ਕੇ। ਕੱਦ ਕਾਠ ਵੀ ਆ, ਬਾਕੀ ਬੇਲ ਬੂਲ ਬਹੁਤ ਆ ਬੈਠਦੀ। ਤੇ ਰੇਟ ਵੀਰੇ ਜੈਨੂਅਨ ਹੋਊਗਾ ਚੀਜ਼ ਦੇ ਹਿਸਾਬ ਨਾਲ।
ਜਮਾ ਜੈਨੂਅਨ ਵੀਰੇ।
ਠੀਕ ਹੈ, ਰੇਟ ਵੀਰ ਕਹਿੰਦਾ ਜੈਨੂਅਨ ਹੋਊਗਾ ਚੀਜ਼ ਦੇ ਹਿਸਾਬ ਨਾਲ। ਸੋ ਕੱਦ ਕਾਠ, ਜਿੰਦ ਜਾਨ ਤੇ ਲੇਵਾ ਦੇਖੋ ਪੂਰਾ ਸਾਫ ਸੁਥਰਾ। ਹਜੇ ਦਸ ਦਿਨ ਬੈਠਦੇ ਸੂਣ ਚ ਬਾਕੀ ਪਏ ਆ, ਕਿਸੇ ਪਾਸੇ ਹੱਥ ਧਰਾਣੀ ਲੱਸੀ ਨਹੀਂ। ਸੋ ਥਾਣ ਥੂਣ ਦੇਖ ਸਕਦੇ ਹੋ ਤੋਂ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ, ਪੱਚੀ ਕਿਲੋ ਤੋਂ ਪਾਰ ਦੁੱਧ ਪਾਉਣ ਦਾ ਦਮ ਰੱਖਦੀ ਹੈ ਬੈੜ। ਅੱਗੇ ਦੋ ਨੰਬਰ ਆਪਣੀ ਮੱਝ ਦੇਖੀ ਨੇ ਸੂਈ ਵੀ, ਤੇ ਕਿਹੜਾ ਸੂਆ ਸੂਈ ਵੀ ਹੈ?
ਹਾਂ ਬਾਈ ਜੀ। ਇਹ ਬਾਈ ਜੀ ਤੀਜਾ ਸੂਆ ਸੂਈ ਵੀ ਆ, ਮਗਰ ਕੱਟਾ ਵੀ ਜਿਆ ਖੜਾ ਜੀ।
ਬੱਚਾ ਕਿਹੜਾ ਆ ਗਿਆ ਇਹਦਾ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦਸ ਤੋਂ ਪੰਦਰਾਂ ਦਿਨ ਦੇ ਵਿੱਚ ਹੋ ਵੀਰੇ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਬਾਈ ਜੀ, ਇਹ ਤਾਂ ਇਸ ਟਾਈਮ ਅੱਠ ਤੋਂ ਨੌ ਦੇ ਵਿਚਾਰ ਹੋ, ਕੱਲ ਮੰਡੀ ਹੋਈ ਹੈ ਮੱਝ ਇਹ।
ਦੁੱਧ ਕਿੰਨਾ? ਠੀਕ ਹੈ, ਨੌ ਲੀਟਰ ਦੁੱਧ ਹਾਜ਼ਰ ਆ।
ਹਾਂਜੀ ਹਾਂਜੀ।
ਵੀ ਕਹਿਣ ਦਾ ਭਾਅ ਵਧੂ ਫਿਰ ਤਾਂ ਹੋਰ।
ਦੁੱਧ ਤਾਂ ਦਊ ਜੀ ਬਾਰਾਂ ਕਿਲੋ ਦੁੱਧ, ਨੂੰ ਕੋਈ ਮਹਿਣਾ ਨਹੀਂ ਵੀਰੇ।
ਤੇ ਚੋਣ ਚਵਾ ਇੱਕ ਨੰਬਰ,
ਇੱਕ ਨੰਬਰ ਬਾਈ ਜੀ, ਧਾਰ ਇੰਨੀ ਪੋਲੀ ਜਿੰਨੀ ਵੀ ਵੀਰੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਏ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਮੈਂ ਦੇਖ ਸਕਦਾ, ਇੱਕ ਪਾਸੇ ਦਾ ਪੋਪੜਾ ਲੱਥਾ ਵਾ, ਵੱਡੀ ਵਜਨ ਵਾਲੀ ਮੈਂ, ਪਲੀ ਪੁਲੀ ਬਹੁਤ ਜ਼ਿਆਦਾ ਆ। ਦੁੱਧ ਨੌ ਕੁ ਲੀਟਰ ਆ, ਹਾਲੇ ਬਾਜ਼ਾਰ ਚੋਂ ਆਈ ਆ ਮੈਂ ਕਰ ਕਰ ਤੇ ਸਾਫ ਸੁਫ ਹੋ ਗਈ, ਗਿਆਰਾਂ ਬਾਰਾਂ ਮੰਨ ਕੇ ਲੈ ਜੇ।
ਬਾਰਾਂ ਕਿਲੋ ਜਿਹੜਾ ਮਰਜ਼ੀ ਲੈ ਵੀਰੇ, ਬਾਹਰ ਵਜਨ ਵਜਨ ਬਹੁਤ ਆ ਬਾਈ ਜੀ ਮੈਂ।
ਠੀਕ ਹੈ, ਤੇ ਰੇਟ ਪਚਾਸੀ ਚ ਮਾਨਤਾਨ ਹੋ ਜੂ।
ਹਾਂਜੀ, ਉਹ ਮਾਨ ਤਾਂ ਕਰ।
ਸੋ ਪਚਾਸੀ ਹਜ਼ਾਰ ਦੇ ਵਿੱਚ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ। ਲੇਵਾ ਲੂਆ ਬੜਾ ਸਾਫ ਸੁਥਰਾ। ਸੋ ਵੀਰੋ ਇੱਕ ਬੈੜ ਤੇ ਇੱਕ ਮੱਝ ਸੂਈ ਵੀ ਦਿਖਾ ਦਿਆਂ ਆਪਾਂ ਤੁਹਾਨੂੰ, ਦੋ ਨਗ ਸੇਲ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।